ਉਡੀ ਬੈਸਟ ਫਰੈਂਡ ਦਾ ਨਾਮ ਪਤਾ ਕੀ ਸੀ ਕੇਰਨ ਸ਼ੀ ਟੋਲਡ ਮੀ ਐਵਰੀਥਿੰਗ ਕੈਨ ਵੀ ਗੈਰੀ ਭਾਜੀ ਤੂੰ ਫਸ ਗਿਆ ਮੈਂ ਕਿਹਾ ਪੈਣ ਕੀ ਹੋਇਆ ਤੇਰੀ ਤੇਰੀ ਬੈਸਟ ਫਰੈਂਡ ਭੇਦ ਸਭ ਖੋਲ ਗਈ ਕਦੋਂ ਕੀ ਦੇ ਨਾਲ ਮਿਲੀ ਗੱਲਾਂ ਸਭ ਬੋਲ ਗਈ ਸੁਣ ਹੋਇਆ ਨਾ ਯਕੀਨ ਤਾਂ ਫਰੂਫ ਦੇਖ ਲੈ ਆळा ਸੱਚਾ ਮੇਰਾ ਪਿਆਰ ਜਿਸਮਾਨਾ ਧੂਲ ਗਈ ਜਿਵੇਂ ਆਠਸਾਂ ਦੇ ਨਾਂ ਗਿਣੌਣ ਲਾ ਪਿਆ ਨਾ ਸਾਰੀ ਇੰਡਸਟਰੀ ਇੰਨੇ ਆ ਜਿਵੇਂ ਆਠਸਾਂ ਦੇ ਨਾਂ ਗਿਣੌਣ ਲਾ ਪਿਆ ਨਾ ਸਾਰੀ ਇੰਡਸਟਰੀ ਇੰਨੇ ਆ ਮੈਨੂੰ ਖੁਦ ਨੂੰ ਯਕੀਨ ਨਹੀਂ ਹੁੰਦਾ ਤੇਮਾਰੀ ਕੈਸੀ ਸਾਥ ਵੈਰ ਨੇ ਹੋ ਰੱਖ ਨਵੇਂ ਨਵੇਂ ਯਾਰਾਂ ਨਾਲ ਯਾਰੀਆਂ ਤੈਨੂੰ ਗੁੱਡ ਲੱਕ ਹੈ ਇਨੂੰ ਲੱਗਦਾ ਕਿ ਤੇਰੇ ਬਿਨ ਮਰ ਜੂਗਾ ਮਰ ਤਾਂ ਤੇਰੀ ਮੁਕਦਮੇ ਰੱਖ ਨਵੇਂ ਨਵੇਂ ਯਾਰਾਂ ਨਾਲ ਯਾਰੀਆਂ ਨਹੀਂ ਤੈਨੂੰ ਗੁੱਟ ਲੱਗ